ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਪਿੰਡ ਮਾਨਸਾ ਕਲਾਂ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਲੱਖੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਤੇ ਇਹ ਪਿੰਡ ਮੌੜ ਮੰਡੀ ਤੋਂ 4 4.5 ਕਿਲੋਮੀਟਰ ਤੇ ਪਿੰਡ ਆਉਂਦਾ, ਨੇੜੇ ਹੈ ਜੀ ਜੋਧਪੁਰ ਜਾਤਰੀ ਤੇ ਦੂਜੀ ਪਾਸੇ ਆਏਗਾ ਬੁਰਜ ਪਿੰਡ। ਸੋ ਤੋਕੜ ਗੱਭਣ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ, ਸੋਹਣੇ ਕੱਦ ਕਾਠ ਵਾਲੀ ਆ, ਸਿਹਤ ਪੱਖੋਂ ਵੀ ਮਿੱਤਰੋ ਚੰਗੀ ਆ, ਗੋਲ ਸਿੰਗ ਆ, ਫੇਸ ਕੁਆਲਿਟੀ ਵੀ ਚੰਗੀ ਆ। ਤੇ ਕਿੰਨੇ ਚਿਰ ਦੀ ਗੱਭਣ ਆ ਤੇ ਕਿੰਨਾ ਕੁ ਜਿਹੜਾ ਦੁੱਧ ਪਿਛਲੇ ਸੂਏ ਦਾ ਦਿੱਤਾ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਸਾਡਾ 2:30 ਵਜੇ ਅਸੀਂ ਵੀਡੀਓ ਬਣਾ ਰਹੇ ਆ। ਇਸ ਵਕਤ ਕਿੰਨਾ ਦੁੱਧ ਹੈ ਜਾਂ ਸੱਜਰ ਥੱਲੇ ਕਿੰਨਾ ਦੁੱਧ ਸੀ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਹਾਂਜੀ ਬਾਈ ਲੱਖੇ, ਕੀ ਹਾਲ ਹੈ?
ਠੀਕ ਹੈ ਜੀ ਬਾਈ, ਵਧੀਆ।
ਠੀਕ ਹੈ ਸਿਹਤਾਂ?
ਹਾਂ ਵਧੀਆ।
ਇਹ ਹੁਣ ਆਪਾਂ ਜਿਹੜੀ ਮੱਝ ਦਿਖਾ ਰਹੇ ਆ, ਇਹਦਾ ਸੂਆ ਕਿਹੜਾ ਜੀ ਪਹਿਲਾਂ ਤਾਂ?
ਇਹ ਬਾਈ ਪੰਜਵੇਂ ਸੂਏ ਸੂਈ ਜੀ।
ਚੌਥੇ ਸੂਏ ਸੂਈ ਵੀ ਆ, ਪੰਜਵੇਂ ਦੀ ਖਾਤਰ ਗੱਭਣ ਹੈ।
ਹਾਂ ਹਾਂ। ਹਾਂ ਜੀ।
ਕਿੰਨੇ ਕੁ ਮਹੀਨਿਆਂ ਦੀ ਗੱਭਣ ਹੈ ਇਹ?
ਇਹ 5.5 ਮਹੀਨੇ ਦੀ ਗੱਭਣ ਹੈ ਜੀ।
5.5 ਮਹੀਨਿਆਂ ਦੀ।
ਹਾਂ।
ਦੁੱਧ ਕਿੰਨਾ ਹੋਊਗਾ?
ਦੁੱਧ ਬਸ 6 ਕਿਲੋ ਆ।
ਦੋਨੇ ਟਾਈਮਾਂ ਦਾ ਮਿਲ, ਦੋਨੇ ਟਾਈਮ ਮਿਲ ਜੇਗਾ ਇੱਕ ਟਾਈਮ?
ਦੋਨੇ ਟਾਈਮ ਵਧੀਆ ਵਧੀਆ ਮਿਲ ਜੇ ਦੋਨੇ ਟਾਈਮ।
6 ਕਿਲੋ ਦੁੱਧ ਆ, 5.5 ਮਹੀਨਿਆਂ ਦੀ ਗੱਭਣ ਹੈ।
ਹਾਂ ਜੀ ਹਾਂ।
ਮੰਗਰਾ ਬੱਚਾ ਕੱਟਾ ਹਨਾ?
ਹਾਂ, ਮਗਰ ਕੱਟਾ ਗਾ।
ਠੀਕ ਹੈ। ਸੱਜਰ ਥੱਲੇ ਦੁੱਧ ਕਿੰਨਾ ਕੁ ਸੀ?
ਸੱਜਰ ਥੱਲੇ ਬਈ 16-17 ਕਿਲੋ ਦੁੱਧ ਆ ਬਈ।
ਠੀਕ ਹੈ।
ਹਾਂ।
ਜਿਹੜੀਆਂ ਆਹ ਧੀਆਂ, ਇਹ ਵੀ ਇਹਨਾਂ ਦੀਆਂ ਹੀ ਆ?
ਹਾਂ, ਆਹ ਇਹਦੀ ਹੈਗੀ ਆ ਪਹਿਲੇ ਸੂਏ ਦੀ ਤੇ ਉਹ ਤੀਜੇ ਸੂਏ ਦੀ ਆ।
ਠੀਕ ਹੈ, ਠੀਕ ਹੈ। ਇਹਨੇ ਕਿੰਨਾ ਕੱਢਿਆ ਪਹਿਲੇ ਸੂਏ ਮੰਨ ਲਾ ਹੁਣ?
ਇਹਦਾ ਹੁਣ 14 ਕਿਲੋ ਦੁੱਧ ਆ ਬਈ ਇਹਦੇ ਥੱਲੇ।
ਦੂਜੇ ਸੂਏ।
ਹਾਂ, ਦੂਜੇ ਸੂਏ।
ਠੀਕ ਹੈ।
ਪਹਿਲੇ ਸੂਏ 11 ਕਿਲੋ ਦੁੱਧ ਸੀ।
ਪਹਿਲੇ ਸੂਏ 11 ਸੀ। ਹੁਣ ਕਿਹੜਾ ਟੀਕਾ ਲੱਗਿਆ ਹੋਇਆ ਇਹਦੇ?
ਇਹ ਬਈ ਸਾਹਣ ਤੋਂ ਹੀ ਆ ਡਾਇਰੈਕਟ ਸਿੱਧੀ ਗੱਭਣ, M29 ਦਾ ਸਾਹਣ ਆ ਉਹ।
ਓਕੇ, ਠੀਕ ਹੈ। M29 ਦਾ ਪਿੰਡ ਚ ਸਾਹਣ ਹੈ, ਉਹ ਤੋਂ ਗੱਭਣ ਹੈ।
ਹਾਂ ਹਾਂ ਹਾਂ।
5.5 ਮਹੀਨਿਆਂ ਦੀ ਗੱਭਣ ਆ ਤੇ 6 ਕਿਲੋ ਦੁੱਧ ਹੈ ਤੇ ਚੌਥੇ ਸੂਏ ਸੂਈ ਆ, ਪੰਜਵੀਂ ਖਾਤਰ ਗੱਭਣ ਹਨਾ।
ਹਾਂ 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 ਬੰਮੀ।
ਤੋਰੋ ਜੀ ਇੱਕ ਵਾਰੀ ਇਹਨੂੰ ਫਿਰ। ਸੋ ਖੁੱਲੀ ਝੋਲੀ ਵਾਲੀ ਆ ਮਿੱਤਰੋ। ਦੁੱਧ ਬਾਈ ਕਹਿੰਦਾ ਵੀ 16 ਲੀਟਰ ਸੱਜਰ ਥੱਲੇ ਸੀ। ਥਣ ਲੇਵੇ ਦੀ ਸਾਫ਼ ਹੈ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਜ਼ਰੂਰ ਸੰਪਰਕ ਕਰਿਓ। ਤੇ ਕੱਦ ਕਾਠ ਵੀ ਮਿੱਤਰੋ ਸੋਹਣਾ, ਕਿਉਂਕਿ ਜ਼ਿਆਦਾ ਲੇਵਾ ਵੱਡਾ ਹੋਣ ਕਾਰਨ ਮਿੱਤਰੋ ਜਦੋਂ ਤੋਕੜ ਹੋ ਜਾਂਦਾ ਉਦੋਂ ਫਿਰ ਵਲ ਪੈਣ ਲੱਗ ਜਾਂਦੇ ਨੇ। ਸੋ ਥਣਾਂ ਦੀ ਜਿਹੜੀ ਦੂਰੀ ਚੰਗੀ ਹੈ, ਪਰ ਹੁਣ ਮਿੱਤਰੋ ਇੱਕ ਤਾਂ ਧਾਰ ਦਾ ਜਿਹੜਾ ਟਾਈਮ ਹੈ ਨਹੀਂ ਤੇ ਦੂਜੀ ਗੱਲ ਮਿੱਤਰੋ ਉਹ ਤੋਕੜ ਹੈ। ਮੁੱਲ ਫਿਰ ਕੀ ਕਰਤਾ ਜੀ?
ਮੁੱਲ 82,000 ਆ ਬਈ।
82,000 ਮੁੱਲ ਆ, ਮਾਣ ਤਾਣ ਹੋ ਜੂ।
ਹਾਂ, ਮਾਨਤਾਨ ਕਰ।
ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ 80548।
80548
ਹਾਂ, 01384।
01384।
ਹਾਂ।
80548 01384 ਬਾਈ ਦਾ ਫੋਨ ਨੰਬਰ ਹੈ। ਸੋ ਚੌਥੇ ਸੂਏ ਸੂਈ ਵੀ ਆ ਮਿੱਤਰੋ, ਪੰਜਵੇਂ ਦੀ ਖਾਤਰ ਗੱਭਣ ਹੈ। ਤੇ ਜੇਕਰ ਕਿਸੇ ਭਰਾ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਸੋ ਮੁੱਲ 82,000 ਆ, ਮਾਣ ਤਾਣ 82,000 ਦੇ ਵਿੱਚੋਂ ਹੋ ਜੂ। ਤੇ ਆਹ ਮਿੱਤਰੋ ਮਗਰ ਕੱਟਾ। ਤੇ ਇਹ ਜਿਹੜਾ ਆਪਣਾ ਘਰ ਹੈ, ਇਹ ਪਿੰਡ ਦੇ ਕਿੱਥੇ ਜੇ ਘਰ ਹੈ?
ਇਹ ਪਟਵਾਰਖਾਨੇ ਕੋਲੇ ਜੀ।
ਪਟਵਾਰਖਾਨੇ, ਠੀਕ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ। ਫਿਰ ਆਪਾਂ ਕਹਿੰਦੇ ਵੀ ਇਹ ਘਰੇਲੂ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਕਹਿੰਦਾ ਵੀ ਦੋ ਤਿੰਨ ਕੁ ਪਸ਼ੂ ਹੀ ਰੱਖਦੇ ਆ। ਸੋ ਸਾਰੇ ਵੀਰਾਂ ਦਾ ਧੰਨਵਾਦ।